ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲੋ ਜੀ ਮਿੱਤਰੋ, ਇਹ ਆਪਣੀ ਹੈਗੀ ਐ ਤੇਰਾਂ ਅਠਾਹਠ, ਆਹ ਪਲਾਟ ਤੇਰਾਂ ਅਠਾਹਠ ਦਾ। ਪੂਰੀ ਵਧੀਆ ਗੱਠ ਗੁੱਠ ਪਾੜੀ ਐ ਇਹਨੂੰ, ਚੱਲ ਰਿਹਾ ਕੰਮ ਬਸ। ਆ ਖੁੰਝਾ ਖਾਂਝਾ ਤੁਹਾਨੂੰ ਪਤਾ ਮਾੜਾ ਮੋਟਾ ਡਾਊਨ ਹੁੰਦਾ, ਬਾਕੀ ਠੀਕ ਹੈ, ਪੂਰੀ ਵਧੀਆ ਖੜੀ ਆ, ਕੱਦ ਕਾਠ ਪੂਰਾ ਮੱਕੀ ਦਾ। ਹੁਣ ਬਸ ਪਾਣੀ ਤੇ ਹੀ ਆ, ਜਿੰਨਾ ਪਾਣੀ ਲਾਈ ਜਾਵਾਂਗੇ ਤੇ ਉਨਾ ਹੀ ਕੱਦ ਕਾਠ ਤੇ ਰੰਗ ਰੂਪ ਇਹਦਾ ਸਹੀ ਰਹੂਗਾ, ਨਹੀਂ ਫਿਰ ਤੁਹਾਨੂੰ ਪਤਾ ਸੋਕਾ ਜਿਹਾ ਲੱਗਣ ਲੱਗ ਜਾਂਦਾ। ਗੱਠ ਪਾੜਦੇ ਸਮੇਂ ਪਾਣੀ ਦਾ ਪੂਰਾ ਧਿਆਨ ਰੱਖਿਆ ਜਾਵੇ ਤਾਂ ਵਧੀਆ ਗੱਲ ਆ, ਉਨਾ ਹੀ ਝਾੜ ਵੱਧ ਜਾਊਗਾ ਮੱਕੀ ਦਾ। ਜਿੰਨਾ ਏਰੀਆ ਆਪਣਾ ਸਾਰਾ ਹੀ ਮੱਕੀ ਦਾ, ਮੱਕੀ ਦਾ, ਮੱਕੀ ਉਹ ਮੱਕੀ, ਮੱਕੀ ਉਹ ਮੱਕੀ। ਲਓ ਜਿੱਥੇ ਮਰਜ਼ੀ ਦੇਖ ਲਓ, ਥੋੜਾ ਮੋਟਾ ਕਿਤੇ ਕਣਕ ਦਾ ਏਰੀਆ, ਨਹੀਂ ਤਾਂ ਸਾਰੀ ਉਹ ਮੱਕੀ ਓ ਆ। ਤੇ ਆਹ ਆਪਣੀ ਇੱਧਰ ਦੂਈ ਆ ਜਿਹੜੀ ਲੇਟ ਬੀਜੀ ਆ, ਅਠਾਰਾਂ ਨੜਿਨਵੇਂ। ਜੀ ਮਿੱਤਰੋ, ਬੰਦੇ ਲੱਗੇ ਨੇ ਗੰਢੇ ਪੱਟਣਾ, ਪੱਟ ਕੇ ਨਾਲ ਹੁੰਦੇ ਸਾਫ਼ ਕਰਕੇ ਰੱਖੀ ਜਾਂਦੇ ਆ। ਮੁਕੇਸ਼ ਤੇ ਲਲਣ ਬਾਈ, ਲਲਣ ਬਾਈ ਪਹੁੰਚ ਗਿਆ, ਬਿਹਾਰ ਨੂੰ ਗਿਆ ਬਤੀਏ, ਵੀਹ ਪੱਚੀ ਦਿਨ ਲਾਏ ਆ ਤੇ ਪੰਜ ਸੱਤ ਦਿਨ ਹੋਏ ਨੇ ਬਾਜਰਾ ਬੀਜੇ ਨੂੰ। ਇਹਨੂੰ ਦੂਸਰਾ ਪਾਣੀ ਅੱਜ ਲਾਤਾ, ਕਿਉਂਕਿ ਕਣਕ ਵੱਢ ਕੇ ਹੀ ਬੀਜਿਆ ਆਪਾਂ ਨੇ ਬਾਜਰਾ। ਦੇਖਦੇ ਆ ਕਿੰਨਾ ਕੁ ਫੁੱਟੂਗਾ, ਫੈੜੂਗਾ। ਤੇ ਵਿੱਚ ਦੂਸਰਾ ਚਰੀ ਚੁਰੀ ਵੀ ਛਿੱਟਾ ਮਾਰਿਆ ਹੋਇਆ ਵੀ ਜੇ ਬਿਲਡਾ ਬੁਲਡਾ ਹੋਇਆ ਤਾਂ ਨਾਲ ਪਹਿਲਾਂ ਉਹ ਜੰਮਿਆ ਹੋਊਗਾ। ਤੁਰ ਪਿਆ ਜਾਣੀ, ਫੁੱਟਣ ਲੱਗ ਗਿਆ, ਦੋ ਕੁ ਦਿਨ ਚ ਲੱਗ ਜੂ। ਆ ਦੇਖੋ ਵਿੱਚ ਵਿੱਚ ਹਰੇ ਬਾਈ ਮਾਰਨ ਲੱਗ ਗਿਆ ਪਲਾਟ। ਹਵਾ ਬਹੁਤ ਚੱਲਦੀ ਆ, ਤੁਹਾਨੂੰ ਪਤਾ ਹੀ ਆ, ਹਵਾ ਨੇ ਬੱਸ ਕਰਾਈ ਪਈ ਆ। ਤੇ ਸੂਰਜ ਵਾਲੀ ਮੋਟਰ ਆਪਣੀ ਚੱਲ ਰਹੀ ਆ, ਸੋਲਰ ਵਾਲੀ। ਹਵਾ ਦੇ ਕਾਰਨ ਥੋੜਾ ਜਿਹਾ ਪਾਣੀ ਘੱਟ ਹੋਊਗਾ, ਜੇ ਹਵਾ ਟਿਕ ਜਾਵੇ ਤਾਂ ਪਾਣੀ ਵੱਧ ਜਾਂਦਾ, ਤੁਹਾਨੂੰ ਪਤਾ ਹੀ ਆ, ਕਿਉਂਕਿ ਹਵਾ ਦੇ ਵਿੱਚ ਫਿਰ ਵੀ ਥੋੜੀ ਜਿਹੀ ਠੰਡ ਨਰਮਾਈ ਹੁੰਦੀ ਆ ਤੇ ਇੰਨਾ ਕੁ ਪਾਣੀ ਕੱਢੀ ਜਾਂਦੀ ਆ। ਤੇ ਜਾਣੀ ਡੇਢ ਦੋ ਕਿੱਲਿਆਂ ਦੇ ਵਿੱਚ ਪਾਣੀ ਫੇਰ ਦਿੰਦੀ ਆ ਸਾਰੀ ਦਿਹਾੜੀ 'ਚ। ਸਵੇਰੇ ਅੱਠ ਕੁ ਵਜੇ ਚੱਲ ਪੈਂਦੀ ਆ ਤੇ ਸ਼ਾਮਾਂ ਨੂੰ ਚਾਰ ਕੁ ਵਜੇ ਤੱਕ, ਚਾਰ, ਸਾਢੇ ਚਾਰ, ਕਦੇ ਪੌਣੇ ਪੰਜ, ਇੱਥੇ ਕੁ ਜਾ ਕੇ ਆਪਦੇ ਆਪ ਬੰਦ ਹੋ ਜਾਂਦੀ ਆ। ਇੱਥੋਂ ਵੱਢ ਕੇ ਆਪਾਂ ਨੇ ਬਾਜਰਾ ਲਾਇਆ, ਇਹ ਰੈੱਡ ਬਾਜਰੇ ਦਾ ਬੂਟਾ ਸੀਗਾ। ਇੰਨਾ ਕਿ ਇਹ ਚਾਰ ਕੁ ਦਿਨ ਦੇ ਵਿੱਚ ਦੇਖ ਲਓ ਫੁੱਟਿਆ ਆ, ਕਿਉਂਕਿ ਇਹਦਾ ਪਟਾਰਾ ਬਹੁਤ ਹੁੰਦਾ ਬਾਜਰੇ ਦਾ, ਛੇਤੀ ਉਹ ਫੁੱਟਿਆ ਹੁੰਦਾ। ਬਾਕੀ ਆਹ ਹਲੇ ਹਰੇ ਨੇ ਥੋੜੇ ਜਿਹੇ, ਇਹ ਠਹਿਰ ਕੇ ਪੱਟਾਂਗੇ ਪੰਜ ਸੱਤ ਦਿਨ, ਤੇ ਜਿਹੜੇ ਪੱਕ ਗਏ ਤੇ ਪਹਿਲਾਂ ਲਾਏ ਤੇ ਤੇ ਉਹਨੇ ਕੁ ਆਪਾਂ ਨੇ ਪੱਟ ਲਏ। ਬਾਕੀ ਹੁਣ ਆਪਾਂ ਇੱਕ ਟਰਾਲੀ ਨੂੰ ਲਾਉਣਾ ਤੂੜੀ ਵਾਲੀ ਨੂੰ ਬੈੱਡ, ਉਹ ਲਵਾਉਣੇ ਆ। ਇਹਨਾਂ ਨੂੰ ਆਹ ਵੱਢ ਦੇਣ, ਵੱਢ ਕੇ ਫਿਰ ਲਵਾਉਣੇ ਆ ਬੈੱਡ ਨਾਲ। ਤੇ ਨਾਲੇ ਜਿਹੜਾ ਹੋਰ ਕੰਮ ਆ, ਇੱਕ ਜੌਂ ਪਾਏ ਉਹਦੇ 'ਚ ਟਰਾਲੀ 'ਚ ਜੌਂ ਨੇ, ਉਹ ਪਾਉਣੇ ਨੇ ਢੋਲ 'ਚ। ਹਾਂ ਮੁਕੇਸ਼, ਕਿੱਦਾਂ ਜੇ? ਹੈੱਡਫੋਨ ਏਅਰਫੋਨ ਲਾਈ ਬੈਠਾ ਕੰਨ ਨੂੰ,
ये क्या होगा बताओ।
ਹੈਂ?
ਤਾਰ ਨੇ ਕਹੀ ਰੱਖੀ ਆ ਮੋਢੇ ਤੇ, ਹੁਣ ਧਰਤੀ ਇਹ ਬਸ ਗੇੜੇ ਤੇ ਰਹਿੰਦਾ, ਕਦੇ ਮੱਕੀ ਦੇ ਉਧਰਲੇ ਗੇੜੇ ਤੇ, ਕਦੇ ਮੱਕੀ ਦੇ ਉਧਰਲੇ ਗੇੜੇ ਤੇ, ਨਾਲੇ ਹੱਸੀ ਜਾਂਦਾ। ਦੇਖੋ ਜੀ ਨਹੀਂ ਇਹਦਾ ਲੱਗਦਾ ਇੱਕ ਜਗ੍ਹਾ। ਹਾਲੀ ਆਪਾਂ ਤਿਆਰ ਕਰਨੀ ਆ ਤੂੜੀ ਲਈ ਤੇ ਇਹਦਾ ਜਾਲ ਜੂਲ ਆਹ ਲਾ ਕੇ ਰੱਖਿਆ ਹੋਇਆ ਬੈੱਡ ਤੇ ਆ ਜੌਂ ਪਾਉਣੇ ਨੇ ਢੋਲ 'ਚ ਤੇ ਇਹਨੇ ਫਿਟਿੰਗ ਕਰਦੇ ਆ ਇਹਦੇ ਕੱਸਦੇ ਆ। ਆ ਮੱਕੀ ਵਾਲੇ ਕਟਰ ਤੇ ਰੱਖਿਆ ਹੋਇਆ ਬੈੱਡ ਲਾ ਕੇ ਇਹਦਾ ਛੋਟੀ ਮਸ਼ੀਨ ਵਾਲੇ ਤੇ ਜੀ ਖਿੱਚਤੀ ਤਿਆਰੀ, ਬੈੱਡ ਦੋਏ ਲਾਤੇ ਤੇ ਮਗਰਲਾ ਪਾਸਾ ਲਾਉਣ ਲੱਗੇ ਆ। ਜੀ ਕਰਤੀ ਖਾਲੀ ਟਰਾਲੀ, ਢੋਲ ਚ ਲਾ ਕੇ ਪਾਉਣ ਤੇ ਆਪਾਂ ਵੀ ਫਿਟਿੰਗ ਕਰਤੀ ਇਹਦੀ। ਉੱਪਰਲੀ ਰਖਾਉਂਦੇ ਆ ਟੋਪੀ, ਉਹ ਲਾ ਕੇ ਰੱਖੀ ਪਈ ਆ ਇੱਕ ਨੇ, ਤੇ ਮੂਹਰੇ ਲਾਉਣੀ ਆ ਜਾਲੀ, ਆਹ ਪਾੜਤੀ ਇਹ ਖਰਾਬ ਸੀਗੀ ਆ ਪਈ ਆ, ਇਹਨੂੰ ਲਾ ਦਾਂਗੇ ਨਵੀਂ ਜਾਲੀ ਨੂੰ। ਇੱਥੇ ਪਈ ਆ ਜਾਲੀ ਆਪਣੇ ਕੋਲ ਦੂਈ ਜਿਹੜੀ ਆਮ ਜਾਲੀ ਹੁੰਦੀ ਆ, ਇਹ ਤਾਂ ਚਲੋ ਹੜੰਬੇ ਵਾਲੀ ਲੱਗੀ ਹੋਈ ਆ, ਤੇ ਦੂਸਰੀ ਜਾਲੀ ਲਾ ਦਾਂਗੇ, ਇਹ ਟਾਕੀਆਂ ਬਾਰੀਆਂ ਲੱਗਦੀ ਆ, ਉਹ ਪਈ ਆ ਲੈਂਥ। ਪਹਿਲਾਂ ਆਪਾਂ ਟਰਾਲੀਆਂ ਨੂੰ ਲਾਉਣੇ ਹੁੰਦੇ ਤੇ ਉਹ ਸਾਈਡ ਤੇ। ਦੂਸਰੀ ਆਪਣੀ ਟਰਾਲੀ ਆ ਤਿਆਰ ਖੜੀ ਆ ਤੇ ਇੱਕ ਆਪਣੀ ਟਰਾਲੀ ਗਈ ਵੀ ਹੈ ਰਵੀ ਬਾਈ ਵਰਮਾਲੀਪੁਰੀਏ ਕੋ, ਉਹ ਵੀ ਆ ਜੂਗੀ ਇੱਕ ਦੋ ਦਿਨ ਚ, ਵਿਹਲੀ ਦੀ ਇਸ ਕਰਕੇ ਲੈ ਗਿਆ, ਚੱਲ ਉਹਨੂੰ ਲੋੜ ਤੀ, ਚੱਲਦਾ ਰਹਿੰਦਾ ਕੰਮਕਾਰ ਇਦਾਂ ਹੀ। ਲਓ ਜੀ ਮਿੱਤਰੋ, ਲੱਗਿਆ ਹੌਲੈਂਡਾਂ ਦੀ ਸਰਵਿਸ ਕਰਾਉਣ ਤਿੰਨਾਂ ਦੀ। ਲਓ ਜੀ ਮਿੱਤਰੋ, ਦੇਖਦੇ ਹਾਂ ਕਿੰਨਾ ਕੁ ਤੇਲ ਨਿਕਲਦਾ, ਛੱਤੀ ਤੀਹ ਚੋਂ ਪੂਰਾ ਨਿਕਲਦਾ ਜਾਂ ਘੱਟ ਵੱਧ ਕਿੱਦਾਂ ਖਾਂਦਾ ਜਾਂ ਨਹੀਂ। ਲੱਗਦਾ ਤਾਂ ਪੂਰਾ ਹੀ ਆ। ਇੱਕੀ ਮਾਡਲ ਆ ਇਹ ਜੀ ਮਿੱਤਰੋ। ਕਿੰਨਾ ਤੇਲ ਪੈਂਦਾ ਵੀਰੇ ਇਹਦੇ ਚ?
ਸਾਢੇ ਸੱਤ ਵੀਰੇ।
ਸਾਢੇ ਸੱਤ। ਇਹ ਹੌਲੈਂਡ 'ਚ ਖਾਸੀਅਤ ਹੈ, ਸਾਰੇ ਟਰੈਕਟਰਾਂ ਦੇ ਇੰਜਣ ਦੇ ਉੱਪਰ ਜੀ ਤੇਲ ਪੈਂਦਾ ਤੇ ਉਰੇ ਜੀ ਤੇਲ ਪੈ ਜਾਂਦਾ। ਇਹ ਛੱਤੀ ਸੌ ਦੋ ਆ, ਸਭ ਦੇ ਨਹੀਂ, ਇੱਥੇ ਜੀ ਪੈਂਦਾ ਹੁੰਦਾ ਬਲਾਕ ਦੇ ਉੱਪਰ ਜੀ ਉਰੇ ਜੀ। ਉਰੋਂ ਇਹਨਾਂ ਨੇ ਪਾਈਪ ਲਾਈ ਹੈ ਜਿਹੜੀ ਭਾਫ ਵਾਲੀ ਹੈ, ਆਪਣੇ ਮਾੜੀ ਮੋਟੀ ਬਲੋ ਵਾਲੀ ਹੁੰਦੀ ਆ, ਉਹ ਛੱਡੀ ਵੀ ਆ ਉਰੇ। ਤੇ ਫਿਲਟਰ ਬਦਲ ਤੇ ਡੀਜ਼ਲ ਵਾਲੇ, ਗਲਾਸੀ ਵੀ ਚੇਂਜ ਕਰਤੀ ਇਹਦੀ, ਹਰੇਕ ਸਰਵਿਸ ਤੇ ਹੁੰਦੀ ਉਹ ਆ। ਤੇ ਇਹਨੂੰ ਲੱਗਿਆ ਹੋਇਆ ਏਅਰ ਕਲੀਨਰ ਆਪਣਾ ਦੂਆ ਤੇਲ ਵਾਲਾ, ਉਹਦੀ ਚੱਲਦੀ ਆ ਸਫਾਈ। ਲਓ ਜੀ ਮਿੱਤਰੋ, ਇਹ ਕਰਦੇ ਨੇ ਸਰਵਿਸ ਤੇ ਆਪਾਂ ਚੱਲਦੇ ਹਾਂ ਹੁਣ ਸਹੌਲੀ ਨੂੰ। ਸਹੌਲੀ ਲਾ ਕੇ ਆਉਣੇ ਨੱਕੇ ਨੁੱਕੇ, ਜਾਨੂੰ ਇਹ ਕਰ ਦੇਣਗੇ ਸਰਵਿਸ। ਚੱਲਦੇ ਹਾਂ ਸਹੌਲੀ ਨੂੰ।
ਜੀ। ਪਹੁੰਚ ਗਏ ਜੀ ਆਪਾਂ ਸਹੌਲੀ ਤੇ ਇਦਾਂ ਦੀ ਖੜੀ ਆ ਮੱਕੀ ਦੀ ਫਸਲ ਆਪਣੀ, ਤੇ ਗਵਾਂਢੀ ਲਾਗੇ ਤੂੜੀ ਭਰਾਉਣ ਆ, ਟੈਂਪੂ ਵਾਲਿਆਂ ਨੂੰ ਵੇਚਤੀ ਹੋਣੀ ਆ। ਤੇ ਤਕਰੀਬਨ ਅੱਜ ਉਰੇ ਉਰੇ ਚਾਰ ਕਰੀਪਰ ਚੱਲਦੇ ਨੇ ਸਾਰੇ। ਜੀ ਐਸ ਰੱਖੜਾ ਬਹੁਤ ਮਸ਼ਹੂਰ ਰੀਪਰ ਹੈ ਉਰੇ ਆ ਏਰੀਏ 'ਚ, ਸਾਰੇ ਉਹੀ ਨੇ। ਆ ਵੀ ਖੜਾ ਦੇਖੋ ਭਰੀ ਟਰਾਲੀ ਆ ਦੇ ਜੀ ਐਸ ਰੱਖੜਾ, ਇਹ ਚੱਲਦਾ ਮੈਨੂੰ ਲੱਗਦਾ ਫਾਰਮ ਟਰੈਕ ਸੱਠ ਤੇ। ਆਹ ਚੱਲਦਾ ਛੱਤੀ ਤੀਹ। ਆਹ ਆਹ ਟਰਾਲੀ ਜਾਂਦੀ ਆ ਰੱਖੜੇ ਵਾਲੇ ਦੀ, ਉਹ ਫਾਰਮ ਟਰੈਕ ਵਾਲੇ ਦੀ। ਤੇ ਆਹ ਮੈਨੂੰ ਲੱਗਦਾ ਉਹ ਪਰੇ ਜੌਂਡੀਅਰ ਮਗਰ ਵੀ ਇਹੀ ਚੱਲਦਾ, ਤੇ ਆ ਬਰੋਬਰ ਵੀ ਛੱਤੀ ਤੀਹ ਚੱਲਦਾ, ਇਹਦੇ ਵੀ ਉਹੀ ਜੀ ਐਸ ਰੱਖੜਾ। ਰੱਖੜੇ ਵਾਲਿਆਂ ਦਾ ਰੀਪਰ ਬਹੁਤ ਮਸ਼ਹੂਰ ਆ। ਅੱਜ ਚਾਰ ਪੰਜ ਚੱਲਦੇ ਨੇ ਉਰੇ ਲਗਾਤਾਰ। ਦੋ ਕੁ ਦਿਨ ਚ ਮੈਨੂੰ ਲੱਗਦਾ ਏਰੀਆ ਖਾਲੀ ਕਰ ਦੇਣਗੇ ਜਮਾਂ ਹੀ। ਤੇ ਆਪਾਂ ਵੀ ਕੱਲ੍ਹ ਨੂੰ ਜਾਂ ਅਗਲੇ ਦਿਨ ਕਰਦੇ ਹਾਂ ਕੰਮ ਸਟਾਰਟ ਤੂੜੀ ਦਾ। ਮੱਕੀ ਦਾ ਪਾਣੀ ਕਰਨ ਆਏ ਆ ਆਪਾਂ ਬਦਲਣਾ। ਹੁਣ ਸ਼ਾਮਾਂ ਨੂੰ ਆਉਣੇ, ਰੋਜ਼ ਸ਼ਾਮਾਂ ਨੂੰ ਆਈਦਾ। ਸੂਰਜ ਜਾਂਦਾ ਢਲਦਾ ਥੱਲੇ ਨੂੰ ਛਿਪਦਾ। ਐਤਕੀ ਤੂੜੀ ਦੀ ਬੇਕਦਰੀ ਹੈ ਤੇ ਨਿਕਾਲ ਵੀ ਵੱਧਦਾ, ਤਿੰਨ ਟਰਾਲੀਆਂ, ਢਾਈ ਟਰਾਲੀਆਂ, ਤਿੰਨ ਟਰਾਲੀਆਂ, ਢਾਈ ਟਰਾਲੀਆਂ ਇੰਨੀਆਂ ਨਿਕਲਦੀਆਂ ਨੇ ਮਿੱਤਰੋ। ਤੇ ਆ ਚਲਾਤਾ ਵੀਰ ਨੇ, ਇਹ ਵੀ ਜੀ ਐਸ ਰੱਖੜਾ ਹੀ ਆ। ਛੱਤੀ ਤੀਹ ਹੋਣਾ ਜਾਂ ਛੱਤੀ ਸੌ ਦੋ ਹੋਣਾ, ਕੋਈ ਵੀ ਸ਼ੋਅ ਲਾਹੀ ਵੀ ਆ ਜਾਣੀ ਆ। ਦੋਏ ਰੀਪਰ ਇੱਕੋ ਜਿਹੇ ਚੱਲਦੇ ਦੇਖੋ। ਉਹ ਜੀ ਮਿੱਤਰੋ, ਕਰੋ ਚੈੱਕ ਮੱਕੀ ਆਪਣੀ ਸਹੌਲੀ ਵਾਲੀ ਕਲਰ ਵਾਲੇ ਪਲਾਟਾਂ ਦੀ। ਆਹ ਲਓ ਜੀ, ਸਾਰੀ ਇੱਕ ਸਾਰ ਖੜੀ ਹੈ। ਆਪਾਂ ਕੋਠੇ ਤੇ ਚੜ੍ਹੇ ਦੀ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਵੀਰ ਕਹਿੰਦੇ ਸੀ ਵੀ ਉਰੇ ਕਾਮਯਾਬ ਨਹੀਂ ਹੁੰਦੀ ਮੱਕੀ ਤੇ ਆਲੂ, ਤੇ ਹੁਣ ਤੁਹਾਡੇ ਸਾਹਮਣੇ ਹੀ ਆ। ਲਓ, ਬਾਕੀ ਝਾੜ ਝੂੜ ਜੋ ਵੀ ਹੈਗਾ ਤੁਹਾਨੂੰ ਜਦ ਵਢਾਈ ਵੱਢਾਂਗੇ ਤੇ ਫੇਰ ਦੱਸ ਦਾਂਗੇ ਵੀ ਕਲਰ ਦਾ ਕੀ ਝਾੜ ਰਿਹਾ, ਕੀ ਗੱਲਬਾਤ ਹੈ। ਇਸ ਟਾਈਮ ਆਪਣੇ ਵੱਲੋਂ ਆਪਾਂ ਨੇ ਪੂਰੀ ਸੇਵਾ ਕੀਤੀ ਅਤੇ ਪੂਰੀ ਵਧੀਆ ਖੜੀ ਆ। ਪਾਣੀ ਧਾਣੀ ਦੀ ਪੂਰੀ ਰੇਖ ਟੇਖ ਐਨ ਸਹੀ ਟਾਈਮ ਸਿਰ ਲੱਗਦਾ, ਸੋਕਾ ਨਹੀਂ ਲੱਗਣ ਦਿੱਤਾ ਤੇ ਇੱਕ ਸਾਰ ਖੜੀ ਆ।
ਆ ਉਰੇ ਖੂਹ ਹੈ ਆ ਵਿਚਾਲੇ ਉਰੇ, ਤੇ ਔੜੂ ਤੀਗਾ ਉਰੇ, ਉਹ ਪਲਾਟ ਆ ਇਹ। ਬਾਕੀ ਉਧਰਲੇ ਸਾਰੇ ਇੱਕ ਸਾਰੇ ਨੇ। ਸ਼ਾਮਾਂ ਦਾ ਟਾਈਮ ਆ, ਆਪਾਂ ਪਾਣੀ ਕਰਨ ਆਏ ਵੇ ਆ। ਕਿਸਾਨ ਭਰਾਵੋ, ਆਪਾਂ ਆਏ ਦੀ ਘੁੰਮਣ ਤੇ ਪ੍ਰਮਾਤਮਾ ਲਾਈਟਾਂ ਮਾਰ ਰਿਹਾ ਤੇ ਬੱਦਲਬਾਈ ਹੋਈ ਵੀ ਐ, ਲਸ਼ਕ ਰਿਹਾ। ਗੇੜਾ ਲਾਉਂਦੇ ਫਿਰਦੇ ਆ ਪ੍ਰਸ਼ਾਦਾ ਛਕ ਕੇ, ਗੱਗੀ ਬਾਈ ਤੇ ਸ਼ਾਨੂ ਸਾਈਕਲੀ ਤੇ ਘੁੰਮਣ ਆ ਜਾਈਦਾ ਕਿਲੋ ਦੋ ਕਿਲੋਮੀਟਰ ਰੋਜ਼, ਜਿਵੇਂ ਟਾਈਮ ਹੁੰਦਾ ਜਾਂ ਕੰਮਕਾਰ ਤੋਂ ਵਿਹਲੇ ਹੁੰਨੇ ਆ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਹਾਂਜੀ,
ਸਤਿ ਸ਼੍ਰੀ ਅਕਾਲ।
ਅੱਜ ਕਾਹਦੀ ਛੁੱਟੀ ਤੀ?
ਲੇਬਰ ਡੇ ਸੀ ਅੱਜ।
ਅੱਜ ਲੇਬਰ ਡੇ ਸੀ ਹਨਾ। ਸ਼ਾਨੂ ਵੀ ਸਾਈਕਲ ਤੇ ਗੇੜਾ ਲਾਉਣ ਆਇਆ।
ਬਾਏ।
ਆਓ ਜੀ ਮਿੱਤਰੋ, ਮੁੜ ਪਏ ਤੇ ਅਸੀਂ, ਹਨੇਰੀ ਚੱਲ ਪਈ ਹਨੇਰੀ। ਅੱਠ ਵੱਜ ਕੇ ਚੁਤਾਲੀ ਮਿੰਟ ਹੋਏ ਨੇ, ਬਹੁਤ ਜ਼ਿਆਦਾ ਹਨੇਰੀ ਆ ਗਈ ਆ ਦੇਖੋ। ਲਸ਼ਕਦਾ ਪੂਰੇ ਜ਼ੋਰਾਂ ਨਾਲ ਹਨੇਰੀ। ਲਓ ਜੀ ਭਰਾਵੋ, ਆਪਣੇ ਤਾਂ ਬਾਰਿਸ਼ ਹੋਣ ਲੱਗ ਗਈ ਇੱਕ ਤਰੀਕ ਨੂੰ ਤੇ ਹਵਾ ਵੀ ਚੱਲਦੀ ਆ ਤੇ ਮੀਂਹ ਵੀ ਪੈਂਦਾ। ਦੇਖਦੇ ਆ ਹੁਣ ਕਿੰਨਾ ਕੁ ਪੈਂਦਾ, ਜਾਂ ਤਾਂ ਵਧੀਆ ਪੈ ਜਾਵੇ ਮੱਕੀਆਂ ਮੁੱਕੀਆਂ ਨੂੰ, ਗਰਦਾ ਫਰਦਾ ਧੋਤਾ ਜਾਊਗਾ। ਬਿਜਲੀ ਬਹੁਤ ਲਸ਼ਕਦੀ ਆ ਤੇ ਹਵਾ ਬਹੁਤ ਚੱਲਦੀ ਆ, ਕਬਾੜ ਬਹੁਤ ਆਉਂਦਾ ਜਿੰਨਾ ਗਰਦਾ ਫਰਦਾ ਸਾਰਾ। ਚਲੋ ਮੀਂਹ ਪੈਣ ਨਾਲ ਦਬ ਜੂ ਮਾੜਾ ਜਿਹਾ। ਜੋ ਕਰਦਾ ਪਰਮਾਤਮਾ ਵਧੀਆ ਹੀ ਕਰਦਾ, ਸਭ ਉਹਦੇ ਰੰਗ ਨਿਆਰੇ ਨੇ। ਲਾਈਟ ਭੱਜੀ ਹੋਈ ਆ ਪਿੰਡੋਂ, ਇਨਵੇਟਰ ਚੱਲਦੇ ਨੇ, ਜਨਰੇਟਰ ਚੱਲਦੇ ਨੇ।